ਕਬੀਰ ਕਹਿੰਦੇ ਨੇ ਆਪਾਂ ਸੁੱਖ ਮੰਗਦੇ ਹੀ ਨਹੀਂ, ਜਨਮ ਮੰਗਦੇ ਹੀ ਨਹੀਂ। ਜਨਮ ਮੰਨਿਆ ਤਾਂ ਮਰਨ ਵੀ ਨਾਲ ਆਵੇਗਾ, ਆਪਾਂ ਮੰਗਦੇ ਹੀ ਨਹੀਂ, ਗੱਲ ਖਤਮ। ਦੂਸਰੇ ਨੇ ਭਗਤ ਨਾਮਦੇਵ, ਇਹਨਾਂ ਦਾ ਢੰਗ ਹੋਰ ਹੈ। ਇਹ ਕਹਿੰਦੇ ਨੇ ਜੇ ਰਾਜ ਦੇ ਤਾਂ ਕਮਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਜੇ ਤੂੰ ਮੈਨੂੰ ਛਤਰਪਤੀ ਰਾਜਾ ਬਣਾ ਦੇਵੇਂ ਸਾਡਾ ਵੱਧ ਕੀ ਜਾਣਾ ਹੈ, ਤੇ ਜੇ ਤੂੰ ਦਰ ਦਰ ਦਾ ਭਿਖਾਰੀ ਬਣਾ ਦੇਵੇਂ ਸਾਡਾ ਘਟ ਕੀ ਜਾਣਾ ਹੈ। ਸਾਨੂੰ ਰਾਜਾ ਹੋਣਾ ਵੀ ਕਬੂਲ, ਸਾਨੂੰ ਭਿਖਾਰੀ ਹੋਣਾ ਵੀ ਕਬੂਲ, ਸਾਨੂੰ ਸੁੱਖ ਵੀ ਕਬੂਲ, ਸਾਨੂੰ ਦੁੱਖ ਵੀ ਕਬੂਲ, ਸਾਨੂੰ ਦਿਨ ਵੀ ਕਬੂਲ, ਸਾਨੂੰ ਰਾਤ ਵੀ ਕਬੂਲ, ਸਾਨੂੰ ਜਨਮ ਵੀ ਕਬੂਲ, ਸਾਨੂੰ ਮਰਨ ਵੀ ਕਬੂਲ। ਇਹ ਨਾਮਦੇਵ ਮੈਨੂੰ ਦੋਵੇਂ ਹੀ ਕਬੂਲ ਨੇ, ਮੇਰੇ ਲਈ ਦੋਵੇਂ ਬਰਾਬਰ ਨੇ। ਕਬੀਰ ਕੋਈ ਥੋੜ੍ਹੀ ਜਿਹੀਆਂ ਬਾਰੀਕ ਗੱਲ ਕਰਦੇ ਨੇ, ਹੇ ਪ੍ਰਭੂ ਆਪਾਂ ਦੋਵਾਂ ਦੇ ਹੀ ਤਿਆਗੀ, ਨਹੀਂ ਚਾਹੀਦਾ ਜਨਮ, ਨਾਲ ਮਰਨ ਚਲੇਗਾ, ਨਹੀਂ ਚਾਹੀਦਾ ਸੁੱਖ, ਫਿਰ ਨਾਲ ਦੁੱਖ ਮਿਲੇਗਾ। ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਮਨੁੱਖ ਕਿੰਨਾ ਕੁ ਦੁਖੀ ਹੈ? ਪਹਿਲੇ ਨਾਪ ਤੋਲ ਕਰ ਲੈਣਾ ਕਿਤਨਾ ਕੁ ਸੁਖੀ ਹੈ, ਬਸ ਜਿਤਨਾ ਸੁਖੀ ਹੈ ਉਤਨਾ ਹੀ ਦੁਖੀ ਹੈ। ਇਹ ਦਾਅਵੇ ਨਾਲ ਮੈਂ ਕਹਿੰਦਾ, ਇਸ ਚੱਕਰ 'ਚ ਨਾ ਪੈਣਾ ਇਹ ਇਤਨਾ ਵੱਡਾ ਸੁਖੀ ਹੈ ਤਾਂ ਸੁਖੀ ਹੋਵੇਗਾ, ਨਹੀਂ ਉਤਨਾ ਹੀ ਵੱਡਾ ਦੁਖੀ ਹੈ। ਬੜੇ ਬੜੇ ਜੋ ਦੀਸੈ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ। ਤੁਸੀਂ ਦੁੱਖ ਨੂੰ ਕਿਸ ਤਰ੍ਹਾਂ ਨਾਪੋਗੇ ਇਹ ਬੰਦਾ ਕਿੰਨਾ ਕੁ ਦੁਖੀ ਹੈ? ਦੁੱਖ ਨੂੰ ਸਿੱਧੇ ਨਹੀਂ ਨਾਪ ਸਕੋਗੇ, ਪਹਿਲੇ ਨਾਪੋ ਸੁਖੀ ਕਿਤਨਾ ਹੈ, ਬਸ ਉਨਾ ਹੀ ਦੁਖੀ ਹੈ, ਉਤਨਾ ਹੀ ਦੁਖੀ ਹੈ। ਇਹ ਦੋਵੇਂ ਇਕੱਠੇ ਹੀ ਚੱਲਦੇ ਨੇ, ਦੋਵੇਂ ਇਕੱਠੇ ਚੱਲਦੇ ਨੇ। ਕਬੀਰ ਦੀ ਸਮਝ ਹੈ। ਕਬੀਰ ਕਹਿੰਦੇ ਨੇ ਪ੍ਰਭੂ ਆਪਾਂ ਨਹੀਂ ਮੰਗਦੇ, ਗੱਲ ਖਤਮ, ਨਹੀਂ ਚਾਹੀਦਾ ਸੁੱਖ, ਨਹੀਂ ਚਾਹੀਦਾ ਦੁੱਖ ਆਵੇਗਾ। ਸੁਖ ਮੰਗਤ ਦੁੱਖ ਆਗਲ ਆਵੇ, ਮੰਗਦਾ ਮੈਂ ਸੁੱਖਾਂ, ਸੁੱਖ ਦੇ ਨਾਲ ਦੁੱਖ ਵੀ ਆ ਜਾਂਦਾ ਹੈ। ਹੁਣ ਕਿਵੇਂ ਕਹੋਗੇ ਤੁਸੀਂ ਕੋਇਨ ਕੋਈ ਸਿੱਕਾ ਮੰਗੋ ਕਿਸੇ ਕੋਲ ਤੇ ਆਖੋ ਇਹਦੇ ਇੱਕ ਪਾਸਾ ਦੇ ਦੇ, ਦੂਜਾ ਪਾਸਾ ਤੂੰ ਆਪਣੇ ਕੋਲ ਰੱਖ। ਹੁਣ ਸਿੱਕੇ ਦੇ ਦੋਵੇਂ ਪਾਸੇ ਕੋਲ ਜੇਬ ਵਿੱਚ ਰੱਖਣੇ ਪੈਣੇ ਨੇ, ਇੱਕ ਪਾਸਾ ਕਿਸ ਤਰ੍ਹਾਂ? ਇਹ ਤੇ ਦੋਵੇਂ ਇਕੱਠੇ ਹੀ ਰੱਖਣੇ ਪੈਣਗੇ। ਸੁੱਖ ਦੇ ਨਾਲ ਹੀ ਦੁੱਖ ਜੁੜਿਆ ਹੋਇਆ ਹੈ, ਜਨਮ ਦੇ ਨਾਲ ਹੀ ਮਰਨ ਜੁੜਿਆ ਹੋਇਆ ਹੈ। ਇਹ ਵੀ ਮੈਂ ਅਰਜ਼ ਕਰਾਂ, फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਇਹ ਚਿਕਨੇ ਚੁਪਣੇ ਚਿਹਰੇ, ਮੁਸਕਰਾਉਂਦੇ ਹੋਏ ਚਿਹਰੇ, ਪਤਾ ਨਹੀਂ ਅੰਦਰ ਕਿਤਨਾ ਰੋਣਾ ਛੁਪਾਈ ਬੈਠੇ ਨੇ, ਉੱਪਰ ਦੇ ਭੁਲੇਖੇ 'ਚ ਨਾ ਪੈ ਜਾਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਇਸ ਚੱਕਰ 'ਚ।